ਸਕੂਟਰੀ। ਪਤਾ ਨਹੀਂ ਇਹਦੇ ਨਾਲ ਆਇਆ ਸੀ ਕਿ ਇਕੱਲਾ ਆਇਆ ਸੀਗਾ, ਹੁਣ ਆਜੂ ਮਗਰ ਆਵੇ। ਆ ਗਿਆ ਤੇ ਆ ਕੇ ਨਾ ਚੰਗੀ ਤਰ੍ਹਾਂ ਵੇਖ ਕੇ ਚਾਰ ਚੁਫੇਰਾ ਫਿਰ ਵੜੂਗਾ ਵੀ ਮੈਨੂੰ ਕੋਈ ਵੇਂਹਦਾ ਤਾਂ ਨਹੀਂ। ਇਹਨਾਂ ਨੇ ਚੰਗੀ ਤਰ੍ਹਾਂ ਖਿਆਲ ਰੱਖਿਆ ਹੋਣਾ, ਸਾਨੂੰ ਗੱਡੀ ਤੇ ਜਾਂਦੇ ਨੂੰ ਵੇਖ ਲਿਆ ਹੋਣਾ। ਸਾਡਾ ਇਕੱਲਾ ਜਵਾਕ ਸੀ ਘਰੇ ਤੇ ਉਹ ਅੰਦਰ ਕੋਠੀ ਨੂੰ ਲੋਕ ਲਾ ਗਿਆ ਤੇ ਬਾਰੀ ਖੁੱਲ੍ਹੀ ਛੱਡ ਗਿਆ ਤੇ ਨਾਲ ਪਰੇ ਗੁਆਂਢੀਆਂ ਦੇ ਘਰੇ ਖੇਡਣ ਜਾ ਵੜਿਆ। ਆ ਚੰਗੀ ਤਰ੍ਹਾਂ ਨੇ ਵੇਖਿਆ ਚਾਰ ਚੁਫੇਰਾ ਪਹਿਲਾਂ, ਹੁਣ ਵੜ ਜੂਗਾ ਅੰਦਰ। ਇਹ ਜਾ ਕੇ ਪਹਿਲਾਂ ਮੇਨ ਗੇਟ ਨੂੰ ਲੋਕ ਲੱਗਿਆ ਹੋਇਆ, ਪਹਿਲਾਂ ਮੇਨ ਗੇਟ ਨੂੰ ਚੰਗੀ ਤਰ੍ਹਾਂ ਵੇਖੂਗਾ, ਫਿਰ ਵਾਪਸ ਆ ਜਾਂਦਾ ਇੱਕ ਵਾਰ। ਤੇ ਆਵੇ ਆ ਗਿਆ ਵਾਪਸ। ਫਿਰ ਹੁਣ ਇਹਨੂੰ ਕਿਤੇ ਅੱਜ ਕੱਲ੍ਹ ਆਪਾਂ ਕਿਚਨ ਤੋਂ ਬਾਹਰ ਸਿਲੰਡਰ ਰੱਖਣ ਦੇ ਰਿਵਾਜ ਪਿਆ ਹੋਇਆ, ਇਹ ਕਿਤੇ ਉਹਨੂੰ ਸਿਲੰਡਰ ਵਾਲਾ ਬਾਕਸ ਦਿਸ ਗਿਆ, ਉਹ 'ਚੋਂ ਸਿਲੰਡਰ ਕੱਢੂਗਾ। ਫਿਰ ਲੋਕ ਨਾਲ ਮੱਥਾ ਮਾਰਦਾ ਰਿਹਾ, ਕਿਤੇ ਸਿਲੰਡਰ ਕੱਢਣ ਤੇ ਤਾਂ ਇੰਨਾ ਟਾਈਮ ਲੱਗਦਾ ਹੀ ਨਹੀਂ। ਫਿਰ ਲੋਕ ਨਾਲ ਮੱਥਾ ਮਾਰ ਮੂਰ ਕੇ ਫਿਰ ਆਊਗਾ, ਫਿਰ ਮੋਟਰਸਾਈਕਲ ਤੋਂ ਲਾਊਗਾ ਪੱਲੀ। ਪੱਲੀ ਲਾਹ ਕੇ ਫਿਰ ਵੇਖੂਗਾ ਇਹਨੂੰ ਲੋਕ ਲੱਗਿਆ ਕਿ ਨਹੀਂ ਲੱਗਿਆ ਗਾ। ਐਵੇਂ ਫਿਰ ਇਹਦਾ ਪੱਟੂਗਾ ਸ਼ੂ, ਜਦੋਂ ਉਹਨੂੰ ਪਤਾ ਲੱਗੂ ਲੋਕ ਲੱਗਿਆ ਹੋਇਆ। ਫਿਰ ਥੱਲੋਂ ਗ੍ਰਿਪ ਜਿਹਾ ਪੱਟ ਦੂਗਾ ਜਿਹੜਾ ਆਪਾਂ ਚਾਬੀ ਤੋਂ ਬਿਨਾਂ ਸਟਾਰਟ ਹੋ ਜਾਂਦਾ। ਤੇ ਲੋਕ ਵੇਖੀ ਕਿਹੜੇ ਹਿਸਾਬ ਨਾਲ ਤੋੜਦਾ, ਤਾਂ ਫਿਲਮਾਂ 'ਚ ਵੀ ਨਹੀਂ ਤੋੜਦੇ ਨੇ ਜਿਵੇਂ ਆਹ ਲੋਕ ਤੋੜਿਆ। ਊਂ ਥੋੜ੍ਹਾ ਜਿਹਾ ਲਗਾਉਂਦਾ ਵੀ ਹੈ ਤੇ ਵੇਖੀ ਜਾਈਂ ਕਿਵੇਂ ਲੱਤ ਨਾਲ ਮਾਰ ਕੇ ਜ਼ੋਰ ਤੋੜਦਾ ਲੋਕ। ਇਹ ਆ ਚੱਕ, ਹੁਣ ਐਂ ਘਕਾ ਲੂਗਾ ਮੋਟਰਸਾਈਕਲ ਐ ਨੂੰ, ਅੱਗੇ ਰੱਖ ਲੂ ਸਿਲੰਡਰ, ਮੋਟਰਸਾਈਕਲ ਠੰਡਾ, ਛੇਤੀ ਸਟਾਰਟ ਵੀ ਨਹੀਂ ਹੋਣਾ ਗਾ। ਹੁਣ ਕਈ ਬੰਦੇ ਕਹਿਣਗੇ ਫੇਕ ਆ, ਕੈਮਰੇ ਨਾਲ ਬਣੀ ਵੀ ਆ ਜਾਂ ਮੋਬਾਇਲ ਨਾਲ ਬਣੀ ਵੀ ਆ ਵੀਡੀਓ। ਆਪਾਂ ਤਾਂ ਬਸ ਵੈਸੇ ਵੀ ਚੱਲ ਸਾਡਾ ਤਾਂ ਜੋ ਨੁਕਸਾਨ ਹੋਣਾ ਸੀ ਹੋ ਗਿਆ, ਕਿਸੇ ਨੂੰ ਅਗਾਂਹ ਹੋਰ ਹੀ ਇਸ ਵੀਡੀਓ ਨੂੰ ਵੇਖ ਕੇ ਜਾਂ ਹੁੰਦਾ ਵੀ ਚੱਲ ਆਪਦਾ ਪੂਰਾ ਨਿਗਰਾਨੀ ਕਰੂ, ਨਹੀਂ ਤਾਂ ਆਪਾਂ ਕਹਿ ਦਿੰਦੇ ਲੋਕ ਲੱਗੀ ਆ ਯਾਰ, ਚੀਜ਼ ਖੜ੍ਹੀ ਹੈ ਨਾ। ਤੇ ਆਹ ਵੇਖ ਲਾ ਲੋਕ ਦਸ ਸਕਿੰਟ ਵੀ ਨਹੀਂ ਲਾਏ। ਤੇ ਇਹ ਸਾਡੀਆਂ ਬਾਰੀ ਨੂੰ ਵੀ ਲੋਕ ਲੱਗਿਆ ਹੋਇਆ, ਜਾਂ ਇੰਨਾ ਹੀ ਕਿਤੇ ਆਪੇ ਹੀ ਪਹਿਲਾਂ ਵੀਡੀਓ ਵੇਖੀ ਹੁੰਦੀ ਤੇ ਮੇਰਾ ਜਵਾਕ ਵੀ ਇਹਨੂੰ ਲੋਕ ਲਾ ਕੇ ਜਾਂਦਾ ਖੇਡਣ, ਫਿਰ ਟਾਈਮ ਲੱਗਦਾ ਉਦੋਂ ਨੂੰ ਕੋਈ ਆਉਂਦਾ ਜਾਂਦਾ ਆ ਜਾਂਦਾ। ਆ ਦਿਨ ਦਿਹਾੜੇ ਯਾਰ ਕੀ ਕਰ ਲੂ ਅੱਜ ਕੱਲ੍ਹ।